Jan Shakti News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਗੈਸ ਫੈਕਟਰੀ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ। ਤੇ ਆਓ ਤੁਹਾਨੂੰ ਦਿਖਾਉਂਦੇ ਵੱਖ-ਵੱਖ ਦ੍ਰਿਸ਼। ਇੱਥੇ ਕੁਝ ਆਗੂ ਹੋਣਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹ ਇਸ ਫੈਕਟਰੀ ਨੂੰ ਲੈ ਕੇ ਕੀ ਕਹਿੰਦੇ ਆ। ਆਓ ਤੁਹਾਨੂੰ ਉੱਥੇ ਲੈ ਚੱਲਦੇ ਆ ਜਿੱਥੇ ਫੈਕਟਰੀ ਮਾਲਕਾਂ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਡਾਕਟਰ ਸੁਖਦੇਵ ਸਿੰਘ ਭੂੰਦੜੀ, ਜਿਹੜੇ ਸੰਘਰਸ਼ ਦੀ ਅਗਵਾਈ ਵੀ ਕਰ ਰਹੇ ਆ ਤੇ ਇਲਾਕਾ ਨਿਵਾਸੀਆਂ ਨੂੰ ਤੇ ਜਿਹੜੇ ਨਗਰ ਨਿਵਾਸੀਆਂ ਨੂੰ ਭਰੋਸੇ 'ਚ ਲੈ ਕੇ ਜਿਹੜਾ ਸੰਘਰਸ਼ ਨੂੰ ਅੱਗੇ ਲੰਬਾ ਲੈ ਕੇ ਜਾ ਰਹੇ ਆ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਾਡੇ ਚੈਨਲ ਤੇ ਆਪ ਜੀ ਦਾ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ ਜਨਸ਼ਕਤੀ ਦਾ, ਜਿਹੜਾ ਪਹਿਲੇ ਦਿਨ ਤੋਂ ਹੀ ਲਗਭਗ 37ਵਾਂ ਦਿਨ ਆ ਪੱਕੇ ਮੋਰਚੇ ਦਾ, ਤੇ ਤੁਸੀਂ ਜਗ੍ਹਾ ਜਗ੍ਹਾ ਸਾਡੀ ਸਾਰੀ ਦੁਨੀਆ 'ਚ ਖਬਰ ਪਹੁੰਚਾ ਰਹੇ ਹੋ। ਤੁਹਾਡਾ ਦੁਆਰਾ ਬਹੁਤ ਬਹੁਤ ਧੰਨਵਾਦ।
ਤੇ ਅੱਜ 37ਵੇਂ 38 ਦਿਨ ਵਿੱਚ ਸੰਘਰਸ਼ ਚਲਿਆ ਗਿਆ ਜੀ। ਅੱਜ ਤੱਕ ਕਿਸੇ ਸਰਕਾਰ ਦੇ ਅਧਿਕਾਰੀ ਨੇ ਜਾਂ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨੇ ਕੋਈ ਆ ਕੇ ਤੁਹਾਡੀ ਸਾਰ ਲਈ ਹੈ ਵੀ ਤੁਹਾਨੂੰ ਕੀ ਦੁੱਖ ਆ, ਤੁਸੀਂ ਇਹ ਫੈਕਟਰੀ ਕਿਉਂ ਬੰਦ ਕਰਾਉਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਮੰਗ ਪੱਤਰ ਵੀ ਦਿੱਤੇ ਡੀਸੀ ਨੂੰ, ਉਦੋਂ ਕੋਈ ਨਹੀਂ ਆਇਆ। ਜਦੋਂ ਪਹਿਲਾ ਰੋਸ ਧਰਨਾ 21 ਮਾਰਚ ਨੂੰ ਦਿੱਤਾ ਹੈ, ਤਾਂ ਉਦੋਂ ਬਾਅਦ ਅਧਿਕਾਰੀ ਸਾਡੇ ਕੋਲ ਨਹੀਂ ਆਏ, ਫੈਕਟਰੀ ਵਾਲਿਆਂ ਕੋਲੇ ਆ ਕੇ ਦੇਖ ਕੇ ਮੁੜ ਗਏ। 28 ਨੂੰ ਪੱਕਾ ਧਰਨਾ ਜਦੋਂ ਲੱਗ ਗਿਆ, ਉਦੋਂ ਐਸਡੀਐਮ ਆਇਆ। ਐਸਡੀਐਮ ਸਾਡੀ ਗੱਲ ਸੁਣਨ ਦੀ ਬਜਾਏ ਫੈਕਟਰੀ ਮਾਲਕਾਂ ਜਾਂ ਫੈਕਟਰੀ ਦੇ ਫਾਇਦੇ ਗਿਣਾਉਣ ਲੱਗ ਗਿਆ, ਜਿਹਨੂੰ ਅਸੀਂ ਕਾਊਂਟਰ ਕਰਕੇ ਲਾਜਵਾਬ ਕਰਤਾ। ਕਈ ਮੀਟਿੰਗਾਂ ਹੋ ਗਈਆਂ, ਜਦੋਂ ਵੀ ਮੀਟਿੰਗ ਸੱਦਦੇ ਆ, ਸਾਡੀ ਗੱਲ ਸੁਣਨ ਦੀ ਬਜਾਏ ਇਹਨਾਂ ਪੂੰਜੀਪਤੀਆਂ ਦਾ ਉਹਨਾਂ ਨੂੰ ਜ਼ਿਆਦਾ ਹੈਗਾ ਫਿਕਰ ਹੈ ਵੀ ਫੈਕਟਰੀ ਚੱਲ ਲੈਣ ਦਿਓ। ਅਸੀਂ ਕਿਹਾ ਵੀ ਆਹ ਜਿਹੜੀਆਂ ਗੱਲਾਂ ਦਲੀਲ ਨਾਲ ਅਸੀਂ ਡਾਕੂਮੈਂਟ ਵੀ ਦਿੱਤੇ ਆ, ਦਲੀਲ ਵੀ ਦਿੱਤੀ ਆ। ਦੂਜਾ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹਦੇ ਨਾਲ ਦੀ ਫੈਕਟਰੀ ਲੱਗੀ ਆ ਘੁਗਰਾਲੀ ਰਾਜਪੂਤਾਂ, ਉੱਥੇ ਜਾਓ। ਉਹਨਾਂ ਟੀਮ ਗਈ ਆ, ਡੀਸੀ ਨੇ ਟੀਮ ਭੇਜੀ ਆ, ਸਾਰੇ ਲੋਕਾਂ ਨੂੰ ਮੁਸ਼ਕ ਆ ਗਿਆ। ਉੱਥੋਂ ਦੇ ਐਸਐਚਓ ਸੀਗੇ, ਉਹਨਾਂ ਨੂੰ ਵੀ ਆ ਗਿਆ। ਨਾ ਡੀਐਸਪੀ ਨੂੰ ਮੁਸ਼ਕ ਆਇਆ, ਨਾ ਜਿਹੜੀ ਪੰਜ ਮੈਂਬਰੀ ਕਮੇਟੀ ਡੀਸੀ ਨੇ ਭੇਜੀ, ਡੀਡੀਪੀਓ ਵਗੈਰਾ ਵਗੈਰਾ, ਨਾ ਉਹਨਾਂ ਨੂੰ ਆਇਆ। ਸਾਡੇ ਲੋਕ ਕਹਿੰਦੇ ਵੀ ਇਹਨਾਂ ਨੂੰ ਹੋ ਗਿਆ ਕਰੋਨਾ, ਇਹਨਾਂ ਦਾ ਮਰ ਗਿਆ ਨੱਕ, ਇਹਨਾਂ ਨਾਲ ਪਹਿਲਾਂ ਇਲਾਜ ਕਰਾਓ ਫੇਰ ਸਮੈਲ ਆਊਗੀ। ਉਹਨਾਂ ਨੇ ਰਿਪੋਰਟ ਨਾਰਮਲ ਦਿੱਤੀ, ਮੁਸ਼ਕ ਦੇਖ ਕੇ ਵੀ ਨਾਰਮਲ ਦਿੱਤੀ। ਐਡੀ ਬੇਹਯਾਈ ਹੈ, ਐਡੀ ਸ਼ਰਮ ਹੈ।
ਡਾਕਟਰ ਸਾਹਿਬ, ਤੁਸੀਂ ਉੱਥੋਂ ਦੀ ਗੱਲ ਕੀਤੀ ਆ, ਇੱਥੇ ਫੈਕਟਰੀ ਵਿੱਚ ਗੱਲ ਕਰ ਰਹੇ ਆ ਵੀ ਸਰਕਾਰ ਦੇ ਕੁਝ ਨੁਮਾਇੰਦੇ ਜਿਹੜੇ ਆਏ ਆ, ਪ੍ਰਸ਼ਾਸਨ ਦੇ ਅਧਿਕਾਰੀ ਆਏ ਆ ਤੇ ਉਹ ਤੁਹਾਨੂੰ ਹੀ ਇਹ ਫਾਇਦੇ ਗਿਣਾਉਣ ਲੱਗ ਗਏ ਆ। ਤੇ ਤੁਸੀਂ ਦਰਸ਼ਕਾਂ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਇਹਦੇ ਨੁਕਸਾਨ ਕੀ ਆ ਜੀ?
ਨੁਕਸਾਨ ਵੀਰੋ, ਪਹਿਲੀ ਗੱਲ ਆ ਗੋਹਾ ਪਰਾਲੀ ਪੈਣੀ ਆ, ਤੇ ਨਾਲ ਇਹ ਨੇਪੀਅਰ ਘਾਹ ਕਹਿੰਦੇ ਆ, ਜਿਹੜਾ ਮਿੱਠੇ ਦਾ ਜਾਂ ਗੰਨੇ ਦਾ ਭਰਾ ਹੀ ਆ, 19-21 ਦਾ ਫਰਕ ਹੈ। ਉਹ ਜਦੋਂ ਰਸ ਪੈ ਗਿਆ ਨਾ, ਉਹਨੇ ਜਦੋਂ ਘੁਲਣਾ, ਉਹਨੇ ਗੈਸ ਜੇ ਗੰਦੀ ਹੋਊ ਤਾਂ ਉੱਥੋਂ ਗੈਸ ਤਾਂ ਹੀ ਬਣਦੀ ਹੁੰਦੀ ਹੈ। ਵਿਗਿਆਨ ਦਾ ਨਿਯਮ ਹੈ, ਜਿਹੜੀ ਗੈਸ ਪਹਿਲਾਂ ਬਣਨੀ ਹੈ ਚ ਮਿਥਾਈਨ ਬਣਨੀ ਆ 90%।
ਸੀਬੀਜੀ ਤੋਂ, ਬਾਇਓਗੈਸ ਤੋਂ, ਫਿਰ ਸੀਐਨਜੀ ਕਨਵਰਟ ਹੋਣੀ ਆ। ਬਾਈ ਚਾਂਸ, ਕਿਉਂਕਿ ਤਕਨੀਕ ਦਾ ਕਦੇ ਕਿਤੇ ਨਹੀਂ ਭਰੋਸਾ, ਬਾਈ ਚਾਂਸ ਜਿਹੜਾ ਢੱਕਣ ਜਿਹਾ ਇਹਨਾਂ ਨੇ ਦੇਣਾ ਇਹ ਤੇ, ਜੇ ਉਹ ਲੀਕ ਹੋ ਜਾਂਦਾ, ਉਹ 'ਚ 90% ਮਥਾਈਨ ਹੈ, ਉਹ ਜ਼ਹਿਰੀ ਗੈਸ ਹੈ, ਜਿੱਧਰ ਫੈਲੂਗੀ ਉੱਥੇ ਜ਼ਿੰਦਗੀ ਖਤਮ ਹੋ ਜੂ। ਦੂਜਾ, ਇਹ ਜਿਹੜਾ ਸਭ ਕੁਝ ਲਿਆਉਣਾ ਨੇ ਟਰਾਲੀਆਂ ਰਾਹੀਂ, ਡੈਰੀਆਂ 'ਚ ਲਿਆਉਣਾ ਕਹਿੰਦੇ ਗੋਹਾ, ਜਾਂ ਦੂਜਾ ਜਿਹੜੀ ਪਰਾਲੀ ਵੀ ਆ, ਜਦੋਂ ਉਹ ਗਲਦੀ ਹੈ, ਜਦੋਂ ਗੋਹੇ ਨਾਲ ਰਲਣਾ, ਉਹਨੇ ਮੁਸ਼ਕ ਪੈਦਾ ਕਰਨਾ ਹੀ ਕਰਨਾ। ਇਸ ਲਈ ਅਸੀਂ ਉਹਨਾਂ ਨੂੰ ਦਲੀਲਾਂ ਸਹਿਤ ਦੱਸਿਆ ਵੀ ਜਿਹੜੇ ਉਹ ਘੁੰਗਰਾਲੀ ਰਾਜਪੂਤਾਂ ਦੇ ਬੰਦੇ ਕਮਲੇ ਆ, ਉਹ ਆਪ ਦੇਖਿਆ ਵੀ ਮੁਸ਼ਕ ਆਉਂਦਾ ਹੀ ਆਉਂਦਾ, ਇਹਨੂੰ ਰੋਕ ਨਹੀਂ ਸਕਦਾ ਦੁਨੀਆ ਦੀ ਕੋਈ ਵੀ ਤਾਕਤ। ਇਹਦੇ ਨਾਲ ਦੀਆਂ ਹੁਣ ਪੰਜ ਫੈਕਟਰੀਆਂ ਲੱਗਣ ਲੱਗ ਗਈਆਂ, ਅਖਾੜੇ ਲੱਗੀ ਆ, ਲਾਦੀਆਂ ਲੱਗ ਰਹੀ ਹੈ, ਇੱਕ ਮੁਸ਼ਕਾਬਾਦ ਤੇ ਘੁੰਗਰਾਲੀ ਰਾਜਪੂਤਾਂ ਲੱਗੀ ਹੈ। ਉਹ ਲੋਕਾਂ ਨੇ, ਉਹਨਾਂ ਨੇ ਵੀ ਸੰਘਰਸ਼ ਸ਼ੁਰੂ ਕੀਤਾ। ਬਾਰ-ਬਾਰ ਅਪੀਲਾਂ ਦਲੀਲਾਂ ਨਾਲ ਕੋਈ ਨਹੀਂ ਗਿਆ। ਉੱਥੋਂ ਦਾ ਐਮਐਲਏ ਦਿਆਲਪੁਰਾ ਕੋਈ ਸਮਰਾਲੇ ਕੋਲ ਦਾ, ਉਹਨੂੰ ਵੀ ਲੈ ਕੇ ਗਏ, ਫੈਕਟਰੀ ਦਿਖਾ ਲਏ, ਉਹ ਵੀ ਘੁੰਗਣੀਆਂ ਵੱਟ ਗਿਆ। ਇਸ ਲਈ ਇਹ ਪਾਲਿਸੀ ਹੈ, ਸੈਂਟਰ ਸਰਕਾਰ ਦੀ ਪਾਲਿਸੀ ਅਧੀਨ ਇਹ ਫੈਕਟਰੀਆਂ ਲੱਗ ਰਹੀਆਂ ਪੰਜਾਬ 'ਚ, ਤੇ ਇਹਦੇ ਨਾਲ ਪੰਜਾਬ ਸਰਕਾਰ ਇਹਨੂੰ ਲਾਗੂ ਕਰ ਰਹੀ ਆ। ਪੰਜਾਬ ਸਰਕਾਰ ਦੇ ਅਧਿਕਾਰੀ ਇਹਨੂੰ ਐਨਓਸੀ ਦੇ ਰਹੇ ਆ। ਆਹ ਸਕੂਲ ਆ ਨੇੜੇ 100 ਮੀਟਰ ਤੇ, ਆਹ ਆਬਾਦੀ ਆ, ਤੇ ਇਹ ਦੱਸਦੇ ਐ ਵੀ ਜਿਹੜਾ ਇਹਦਾ ਵਾਈਸ ਮੈਨੇਜਰ ਹੈ, ਜਿਹਨੇ ਇਹ ਪ੍ਰੋਜੈਕਟ ਲਿਆਂਦਾ, ਉਹ ਖੁਦ ਕਹਿੰਦਾ ਨਾਲ ਦੀ ਆਬਾਦੀ ਡਿਸਟਰਬ ਨਹੀਂ ਹੋਣੀ ਚਾਹੀਦੀ, ਨਾ ਖੜਕਾ ਹੋਵੇ ਨਾ ਪ੍ਰਦੂਸ਼ਣ ਹੋਵੇ, ਤਾਂ ਲੱਗਣੀ ਚਾਹੀਦੀ ਹੈ। ਇਹ ਪਰਵਾਹ ਹੀ ਨਹੀਂ ਕਰਦੇ, ਆਪਦੇ ਰੂਲਾਂ ਬਣਾਉਣ ਨੂੰ ਹੀ ਲੰਘ ਰਹੇ ਆ। ਪਾਣੀ ਜਿਹੜਾ ਨਿਕਲਣਾ, ਦੱਸੋ ਕਿੱਥੇ ਡੋਲਣਗੇ?
ਡਾਕਟਰ ਸਾਹਿਬ, ਇੱਕ ਦਰਸ਼ਕਾਂ ਨਾਲ ਹੋਰ ਜਾਣਕਾਰੀ ਸਾਂਝੀ ਕਰੋ। ਜਿਵੇਂ ਤੁਸੀਂ ਸਕੂਲ ਦੀ ਗੱਲ ਕੀਤੀ ਆ, ਇਹਨੇ ਐਨਓਸੀ ਸਰਕਾਰ ਨੇ ਦਿੱਤੀ ਆ, ਤੇ ਜਦੋਂ ਆਪਾਂ ਕੋਈ ਫੈਕਟਰੀ ਜਾਂ ਕੋਈ ਪਲਾਟ ਲਗਾਉਂਦੇ ਆ, ਉੱਥੇ ਨਗਰ ਨਿਵਾਸੀ ਨੂੰ, ਪਿੰਡ ਦੀ ਪੰਚਾਇਤ ਨੂੰ ਭਰੋਸੇ 'ਚ ਲੈਣਾ ਜ਼ਰੂਰੀ ਹੁੰਦਾ। ਇਹਨਾਂ ਨੇ ਕੋਈ ਨਗਰ ਦੀ ਪੰਚਾਇਤ ਨੂੰ ਭਰੋਸੇ 'ਚ ਲਿਆ?
ਬਿਲਕੁਲ ਨਹੀਂ। ਸਾਡੀ ਨਾ ਤਾਂ ਪੰਚਾਇਤ ਨੂੰ ਭਰੋਸੇ 'ਚ ਲਿਆ, ਨਾ ਨਗਰ ਨਿਵਾਸੀਆਂ ਦੀ ਕੋਈ ਵੀ ਕਮੇਟੀ ਨੂੰ ਜਾਂ ਨਗਰ ਨਿਵਾਸੀਆਂ ਨੂੰ। ਇਹਨਾਂ ਨੇ ਚੋਰੀ ਸ਼ੁਰੂ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਵਾ ਕੇ ਲਿਆ ਕੇ ਇਹਨਾਂ ਨੇ ਭੋਗ ਪਾਇਆ, ਉਹ ਵੀ ਜਾਣ ਬੁੱਝ ਕੇ ਵੀ ਲੋਕਾਂ ਦੇ ਜਜ਼ਬਾਤ ਹੁੰਦੇ ਆ। ਉਹ ਹੈ ਕਹਿੰਦੇ ਸ਼ਾਇਦ ਜੈਨੀ ਆ ਜਾਂ ਕੌਣ ਆ, ਵੱਡੀ ਪਾਰਟੀ ਆ ਦਿੱਲੀ ਦੀ। ਅਸੀਂ ਕਿਹਾ ਵੀ ਸਾਨੂੰ ਸੱਦ ਲੈਂਦੇ ਉਦਘਾਟਨ ਤੇ, ਉਹ ਗਲਤੀ ਹੋ ਗਈ ਜੀ, ਪੰਚਾਇਤ ਤੋਂ ਨਹੀਂ ਮਨਜ਼ੂਰੀ ਲਈ, ਗਲਤੀ ਹੋ ਗਈ। ਅਸੀਂ ਹੁਣ ਗਲਤੀ ਸਾਨੂੰ ਸਾਹ ਨਹੀਂ ਦੇ ਸਕਦੀ, ਸਾਨੂੰ ਆਕਸੀਜਨ ਨਹੀਂ ਦੇ ਸਕਦੀ। ਗਲਤੀ ਹੈ ਤਾਂ ਗਲਤੀ ਭੁਗਤੋ, ਪੱਟੋ ਇੱਥੋਂ, ਲੈ ਜਾਓ ਹੋਰ ਕਿਤੇ। ਔਰ ਰਾਜਸਥਾਨ ਵਿਹਲਾ ਪਿਆ, ਲਾ ਲਓ ਉੱਥੇ, ਨਾ ਲੋਕਾਂ ਨੂੰ ਦੂਰੋਂ ਕਿਸੇ ਨੂੰ ਰੁਜ਼ਗਾਰ ਮਿਲ ਜੂਗਾ। ਇਸ ਲਈ ਇਹ ਜਿਹੜਾ ਪਰਵਾਹ ਨਹੀਂ ਕਰਦੇ ਲੋਕ ਰਾਏ ਦੀ। ਕੱਲ
ਜਿਵੇਂ ਹੁਣ ਪਤਾ ਲੱਗਿਆ ਸੀ ਵੀ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਮਾਨਯੋਗ ਡਿਪਟੀ ਕਮਿਸ਼ਨਰ, ਉਹਨਾਂ ਦੇ ਵੀ ਮਾਮਲਾ ਧਿਆਨ ਚ ਆ ਚੁੱਕਿਆ ਤੇ ਉਹਨਾਂ ਨੇ ਵੀ ਮਾਨਯੋਗ ਜਗਰਾਉਂ ਜਿਹੜੇ ਐਸਡੀਐਮ ਸਾਹਿਬ ਨੇ ਡਿਊਟੀ ਲਾਈ ਸੀਗੀ ਵੀ ਇਹ ਮਸਲੇ ਦਾ ਕੋਈ ਹੱਲ ਕੀਤਾ ਜਾਵੇ, ਤੇ ਤੁਹਾਡੇ ਕੋਲੇ ਅਧਿਕਾਰੀ ਆਇਆ ਜੀ ਕੋਈ?
ਨਹੀਂ ਜੀ ਨਹੀਂ, ਉਹ ਅਧਿਕਾਰੀ ਅਖਬਾਰਾਂ 'ਚ ਹੀ ਦਿੰਦੇ ਆ।
ਕੱਲ ਇੱਥੇ ਜਿਹੜਾ ਸਾਨੂੰ ਪ੍ਰਸ਼ਾਸਨ ਕਹਿ ਕੇ ਕੋਈ ਖੜਾ ਆਮ ਪਾਰਟੀ ਦਾ, ਉਹ ਆ ਗਿਆ, 10 5-7 ਬੰਦੇ ਲੈ ਕੇ ਸੀ, 20 ਕੁ ਬੰਦੇ ਸੀ। ਉਹਨੇ ਐਸਡੀਐਮ ਨੂੰ ਫੋਨ ਕੀਤਾ, ਉਹਨੇ ਸਪੀਕਰ ਲਾ ਕੇ ਕੀਤਾ। ਐਸਡੀਐਮ ਉਹਨੂੰ ਵੀ ਫਾਇਦੇ ਗਿਣਾਉਣ ਲੱਗ ਗਿਆ। ਕਹਿੰਦਾ ਜੀ ਇਹਦੇ ਫਾਇਦੇ ਆ ਜੀ, ਫੈਕਟਰੀ ਮਾਲਕ ਐ ਕਹਿੰਦੇ ਆ ਜੀ, ਸਾਡੀ ਰਾਏ ਨਹੀਂ ਦੱਸੀ। ਅਧਿਕਾਰੀ ਪੱਕੇ ਤੌਰ ਤੇ ਇਹਨਾਂ ਨਾਲ ਖੜੇ ਆ। ਕੀ ਕੀ ਕਹੋਗੇ ਤੁਸੀਂ? ਲੋਕ ਰਾਏ ਦੀ ਪਰਵਾਹ ਨਹੀਂ। ਖਾੜੇ ਅੱਜ ਕੱਲ ਦਾ ਧਰਨਾ ਲੱਗ ਗਿਆ, ਖਾੜੇ ਵੱਡੀ ਅੱਜ ਮੰਗ ਪੱਤਰ ਦੇ ਕੇ ਗਏ ਐਸਡੀਐਮ ਨੂੰ। ਇਸ ਲਈ ਇਹ ਲੜਾਈ ਆ ਜਿਹੜੀ ਇੱਕ ਨਾ ਤਾਂ ਪਿੰਡ ਦੀ
ਇੱਕ ਜਾਣਕਾਰੀ ਸਾਂਝੀ ਕਰੋ, ਜਿਹੜੀ ਖਾੜੇ ਦੀ ਗੱਲ ਕੀਤੀ, ਉੱਥੇ ਕੋਈ ਫੈਕਟਰੀ ਲੱਗ ਰਹੀ ਆ?
ਬਿਲਕੁਲ, ਬਾਇਓਗੈਸ ਫੈਕਟਰੀ ਇਹਦੇ ਨਾਲ ਦੀ ਲੱਗ ਰਹੀ ਆ। ਉੱਥੇ ਕਿਰਤੀ ਕਿਸਾਨ ਯੂਨੀਅਨ ਅਗਵਾਈ ਕਰ ਰਹੀ ਆ। ਪਿੰਡ ਦਾ ਸਾਂਝਾ ਇਕੱਠ ਹੋ ਗਿਆ, ਸਾਂਝੀ ਕਮੇਟੀ ਬਣਾਤੀ। ਸੰਘਰਸ਼ 21 ਮੈਂਬਰੀ। ਮੈਨੂੰ ਹਰਦੇਵ ਸਿੰਘ, ਉਹ ਜਿਹੜਾ ਜ਼ਿਲ੍ਹਾ ਪ੍ਰਧਾਨ, ਉਹਨੇ ਦੱਸਿਆ ਫੋਨ ਕਰਕੇ, ਰੋਜ਼ ਦੱਸਦਾ ਮੈਨੂੰ ਵੀ ਆਹ ਪੋਜੀਸ਼ਨ ਆ, ਆਹ ਪੋਜੀਸ਼ਨ ਆ। ਬਿਲਕੁਲ ਗੇਟ ਦੇ ਮੂਹਰੇ ਟੈਂਟ ਲਾ ਲਿਆ।
ਜੀ, ਕੀ ਨਾਮ ਤੁਹਾਡਾ?
ਮਨਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਭੂੰਦੜੀ ਹੈ ਜੀ।
ਅੱਜ ਜਿਹੜਾ ਗੈਸ ਫੈਕਟਰੀ ਦੇ ਖਿਲਾਫ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਧਰਨਾ ਮੁਜ਼ਾਹਰਾ ਚੱਲ ਰਿਹਾ ਵਾ ਤੇ ਕਾਫੀ ਜਿਹੜਾ ਇਹ ਮੀਡੀਆ ਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ, ਤੇ ਪਤਾ ਲੱਗਾ ਸੀ ਵੀ ਜਿਹੜੇ ਮਾਨਯੋਗ ਆ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਮਾਨਯੋਗ ਜਗਰਾਉਂ ਦੇ ਜਿਹੜੇ ਐਸਡੀਐਮ ਸਾਹਿਬ ਦੀ ਡਿਊਟੀ ਲਾਈ ਸੀ ਵੀ ਇਹ ਮਸਲਾ ਹੱਲ ਕੀਤਾ ਜਾਵੇ, ਤੇ ਕੀ ਤੁਸੀਂ ਇਹਦੇ ਸੰਬੰਧ ਵਿੱਚ ਕਹਿਣਾ ਚਾਹੁੰਦੇ ਆ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਪਹਿਲਾਂ ਜਦੋਂ ਅਸੀਂ ਮਤਲਬ 21 ਤਰੀਕ ਨੂੰ ਇਹ ਧਰਨਾ ਲਾਇਆ ਸੀ ਇੱਕ ਰੋਜ਼ਾ, ਫਿਰ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਪੱਕਾ ਧਰਨਾ 28 ਤਰੀਕ ਨੂੰ ਲਾਵਾਂਗੇ, ਤੇ ਉਦੋਂ ਬਾਅਦ ਅਸੀਂ ਪੱਕਾ ਧਰਨਾ ਸਾਡਾ ਚੱਲਦਾ 28 ਤਰੀਕ ਤੋਂ। ਉਦੋਂ ਬਾਅਦ ਫਿਰ ਅਸੀਂ ਪਹਿਲਾਂ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ। ਉਹਨਾਂ ਨੇ ਸਾਨੂੰ ਇੱਕ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਸਾਨੂੰ ਦੇਤਾ ਤੇ ਇੱਕ ਸਾਨੂੰ ਐਸਐਸਪੀ ਨੂੰ ਦੇਤਾ। ਅਸੀਂ ਉਹਨਾਂ ਨੂੰ ਦੋਨਾਂ ਨੂੰ ਦੇ ਆਏ, ਫਿਰ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਫਿਰ ਪੱਕਾ ਧਰਨਾ 28 ਤਰੀਕ ਨੂੰ ਲਾਤਾ ਜੀ। ਤੇ ਉਦੋਂ ਬਾਅਦ ਫਿਰ ਮੰਨ ਲਓ ਅਸੀਂ ਦੁਬਾਰੇ ਐਸਡੀਐਮ ਸਾਹਿਬ ਨਾਲ ਸਾਡੀਆਂ ਕਈ ਮੀਟਿੰਗਾਂ ਹੋ ਚੁੱਕੀਆਂ ਵਾ, ਪਰ ਉਹਨਾਂ ਨੇ ਸਾਨੂੰ ਕੋਈ ਇਹਦਾ ਹੱਲ ਨਹੀਂ ਦੱਸਿਆਗਾ। ਇਹ ਪ੍ਰਦੂਸ਼ਣ ਫੈਕਟਰੀ ਆ ਜਿਹੜੀ, ਇਹਨੇ ਬਹੁਤ ਜ਼ਿਆਦਾ ਜੀ ਮੰਨ ਲਓ ਗੰਦੀ ਬਦਬੂ ਆਉਣੀ ਆ, ਪਾਣੀ ਇਹਨਾਂ ਨੇ ਸਾਡਾ ਖਰਾਬ ਕਰਨਾ ਵਾ, ਲੋਕਾਂ ਦਾ ਜੀਣਾ ਮੁਹਾਲ ਹੋ ਜਾਣਾ ਜੀ। ਇੱਥੇ ਇੰਨੀ ਮੱਖੀ ਮੱਛਰ ਇੱਥੇ ਹੋ ਜਾਣਾ ਵਾ, ਲੋਕਾਂ ਦਾ ਮੈਂ ਕਹਿੰਦਾ ਜੀ ਰਹਿਣਾ ਬਹੁਤ ਜ਼ਿਆਦਾ ਦੁੱਭਰ ਹੋ ਜਾਣਾ ਵਾ। ਇਹ ਜੀ ਫੈਕਟਰੀ ਜੀ ਲੱਗੀ ਹੋਈ ਹੈ ਇੱਕ ਘਰਾਣੀ ਮੇ ਰਾਜਪੂਤਾ ਜੀ, ਉੱਥੇ ਅਸੀਂ ਜਾ ਕੇ ਆਏ ਆ, ਇੱਕ ਦਿਨ ਬੀਬੀਆਂ ਨੂੰ ਵੀ ਲੈ ਕੇ ਗਏ ਸੀ, ਤੇ ਉੱਥੇ ਜਾਣੀ ਉਹ ਦੱਸਦੇ ਆ ਲੋਕ, ਕਹਿੰਦੇ ਅਸੀਂ ਰੋਟੀਆਂ ਵੀ ਜਦੋਂ ਖਾਂਦੇ ਆ ਰੋਟੀ ਹੈ ਨਾ, ਆਪਦੇ ਦਰਵਾਜ਼ੇ ਬੰਦ ਕਰਕੇ ਰੋਟੀ ਖਾਣੀ ਪੈਂਦੀ ਆ, ਇੰਨਾ ਬੁਰਾ ਹਾਲ ਆ ਜੀ। ਇਹ ਸਰਕਾਰਾਂ ਪਤਾ ਨਹੀਂ ਸਮਝ ਲੱਗਦੀ ਇਹੋ ਜਿਹੀਆਂ ਫੈਕਟਰੀਆਂ ਨੂੰ ਐਨਓਸੀ ਕਿਵੇਂ ਦੇ ਦਿੰਦੀਆਂ। ਮਤਲਬ ਜੇ ਸ਼ੈਲਰ ਵੀ ਲੱਗਣਾ ਹੋਵੇ, ਉਹ ਵੀ ਪਿੰਡ ਤੋਂ 500 ਮੀਟਰ ਪਰੇ ਲੱਗਦਾ, ਤੇ ਇਹ ਜਮਾਂ ਪਿੰਡ ਦੇ ਲਿਆ ਕੇ ਕੋਲੇ ਲਾ ਤੇ ਸਾਹਮਣੇ ਸਕੂਲ ਆ।
ਇਹ ਕੋਈ ਪਿੰਡ ਦੀ ਪੰਚਾਇਤ ਦੀ ਕੋਈ ਮਨਜ਼ੂਰੀ ਲਈ ਨਹੀਂ, ਸਹਿਮਤੀ?
ਪਿੰਡ ਦੀ ਪੰਚਾਇਤ ਦੀ ਮਨਜ਼ੂਰੀ ਕੋਈ ਨਹੀਂ ਲਈ ਜੀ ਇਹਨਾਂ ਨੇ। ਇਹਨਾਂ ਦਾ ਬੱਸ 'ਚ ਲਿਆ ਕੇ ਲਾਤੀ ਆ, ਤੇ ਲੋਕਾਂ ਨੂੰ ਇਹ ਚਾਹੇ ਲੋਕ ਮਰਨ ਚਾਹੇ ਜੀਣ, ਇਹਨਾਂ ਨੂੰ ਕੋਈ ਮਤਲਬ ਨਹੀਂ। ਬਸ ਆ ਵੋਟਾਂ ਆ ਗਿਆ, ਹੁਣ ਵੋਟਾਂ ਦੇ ਧੱਕੇ ਖਾਂਦੇ ਤੁਰੇ ਫਿਰਦੇ ਆ। ਅਸੀਂ ਆਪਦੇ ਸਾਰੇ ਪਿੰਡ ਨੇ, ਭੂੰਦੜੀ ਨੇ ਵੋਟਾਂ ਦਾ ਸਾਰਿਆਂ ਦਾ ਬਾਈਕਾਟ ਕਰਤਾ ਜੀ, ਅਸੀਂ ਵੋਟਾਂ ਨਹੀਂ ਪਾਵਾਂਗੇ।
ਇਹ ਇਕੱਲੇ ਇੱਕ ਨੁਮਾਇੰਦੇ ਦਾ ਬਾਈਕਾਟ ਆ ਜਾਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦਾ ਬਾਈਕਾਟ ਕੀਤਾ ਜਾਂ ਸਾਰੀਆਂ ਪਾਰਟੀਆਂ ਦਾ?
ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰਤਾ ਜੀ, ਸਾਰੀਆਂ ਪਾਰਟੀਆਂ ਦਾ, ਇੱਕੋ ਚੱਟੇ ਬੱਟੇ ਆ ਜੀ ਇਹ ਸਾਰੇ। ਹਾਂਜੀ।
ਤੇ ਇਹਨਾਂ ਨੇ ਤੁਹਾਨੂੰ ਕੋਈ ਮਨਾਉਣ ਦੀ ਜਾਂ ਤੁਹਾਨੂੰ ਕੋਈ ਭਰੋਸੇ ਲੈਣ ਦੀ ਲੋੜ ਸਮਝੀ ਹੁਣ ਤੱਕ?
ਨਹੀਂ ਨਹੀਂ, ਇਹਨਾਂ ਨੇ ਕੋਈ ਨਹੀਂ ਸਾਨੂੰ ਭਰੋਸਾ ਭਰਾਸਾ ਦਿੱਤਾ ਜੀ, ਨਾ ਇਹਨਾਂ ਨੇ ਕਰਨਾ ਹੀ ਆ। ਅਸੀਂ ਤਾਂ ਡਾਂਗ ਨਾਲ ਹੀ ਕਰਾਉਣਾ ਜੀ ਇਹਨਾਂ ਦਾ।
ਠੀਕ ਹੈ, ਤੇ ਸੰਘਰਸ਼ ਜਾਰੀ ਰਹੂਗਾ?
ਹਾਂ, ਜਾਰੀ ਰਹੂਗਾ ਜੀ।
ਠੀਕ ਹੈ, ਧੰਨਵਾਦ।